ਹਾਲੇ ਤੱਕ ਰੈਸਕਿਊ ਆਪਰੇਸ਼ਨ ਜਾਰੀ ਹੈ ਤੇ ਮੇਰੇ ਖਿਆਲ ਆ ਵੀ 15 ਕੁ ਤੇ ਪਸ਼ੂ ਇਸ ਵੇਲੇ ਜਿਹੜੇ ਹੈਗੀਆਂ ਗਾਈਆਂ, ਉਹ ਮ੍ਰਿਤਕ ਪਾਈਆਂ ਗਈਆਂ, ਬਾਕੀਆਂ ਨੂੰ ਕੱਢ ਰਹੇ ਆ, ਪਰ ਵਿੱਚੋਂ ਉਹਦੇ ਕਾਫੀ ਸਾਰੀਆਂ ਜਿੰਦੀਆਂ ਵੀ ਨਿਕਲ ਰਹੀਆਂ। ਜਿਹੜੇ ਜਿੰਦਾ ਪਸ਼ੂ ਨਿਕਲ ਰਹੇ ਜਾਂ ਜਿਹੜੀਆਂ ਜਿੰਦਾ ਗਾਈਆਂ ਨਿਕਲ ਰਹੀਆਂ, ਉਹਨਾਂ ਦਾ ਅਸੀਂ ਇਲਾਜ ਕਰ ਰਹੇ ਹਾਂ। ਹੁਣ ਤੱਕ ਜਿਹੜੀਆਂ 6-7 ਗਾਈਆਂ ਬਾਹਰ ਕੱਢੀਆਂ, ਦੋ ਦਿਨ ਦੀ ਹਾਲਤ ਗੰਭੀਰ ਆ, ਬਹੁਤ ਜ਼ਿਆਦਾ ਗੰਭੀਰ ਆ, ਤੇ ਚਾਰ ਕੁ ਜਿਹੜੇ ਹੈਗੇ ਗਾਈਆਂ, ਉਹਨਾਂ ਨੂੰ ਆਪਾਂ ਠੀਕ ਠਾਕ ਬਚਾ ਕੇ ਉਹਨਾਂ ਦਾ ਇਲਾਜ ਕਰ ਦਿੱਤਾ।
ਅਜੇ ਹੋਰ ਵੀ ਗਾਵਾਂ ਯਾਨੀ ਕਿ
ਹਾਂਜੀ, ਹੋਰ ਚੱਲ ਰਿਹਾ, ਰੈਸਕਿਊ ਆਪਰੇਸ਼ਨ ਚੱਲ ਰਿਹਾ ਹਾਲੇ।
ਤੇ ਠੀਕ ਹੈ ਜੀ। ਸਰ, ਕੀ ਨਾਮ ਆਪਣਾ ਜੀ?
ਮੈਂ ਨਰਿੰਦਰਪਾਲ ਸ਼ਰਮਾ।
ਠੀਕ ਹੈ ਜੀ। ਗਊਸ਼ਾਲਾ ਦੇ ਪ੍ਰਧਾਨ ਹੈਗੇ ਸਰ?
ਨਹੀਂ, ਨਹੀਂ, ਅਸੀਂ ਤਾਂ ਉੱਦਾਂ ਹੀ ਹਾਂ ਕੋਈ।
ਠੀਕ ਹੈ। ਕਿੰਨੀਆਂ ਗਾਵਾਂ ਸੀ?
ਸੇਵਾਦਾਰ ਉੱਦਾਂ ਆਈਦਾ। ਹਾਂਜੀ।
ਮੈਂ ਕਿਹਾ ਕਿੰਨੇ ਵਜੇ ਹਾਦਸਾ ਹੋਇਆ ਸਰ ਇਹ?
ਪਤਾ ਨਹੀਂ, 2:30-3 ਵਜੇ ਦੀ ਆਸ-ਪਾਸ ਦੀ ਗੱਲ ਹੋਣੀ ਹੈ।
ਠੀਕ ਹੈ ਜੀ। ਤੇ ਕਿੰਨੀਆਂ ਗਾਵਾਂ ਸੀਗੀਆਂ ਸਰ?
ਗਾਵਾਂ 9-10 ਗਾਵਾਂ ਸੀਗੀਆਂ, ਬਾਕੀ ਬੱਚੇ ਛੋਟੇ ਸੀਗੇ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੀਆਂ ਗਾਵਾਂ ਜੀਂਦੀਆਂ ਨੇ?
ਟੋਟਲ ਮੇਰੇ ਖਿਆਲ ਚ 32-34 ਕੁ ਪਸ਼ੂ ਹੋਣੇ ਆ।
ਠੀਕ ਹੈ।
ਤੇ ਜਿਹਦੇ ਵਿੱਚ ਤਿੰਨ ਚਾਰ, ਚਾਰ ਪੰਜ ਗਾਵਾਂ ਜਿਹੜੀਆਂ ਉਹ ਪੂਰੀਆਂ ਹੋ ਗਈਆਂ, ਵਿੱਚ ਉਹਨਾਂ ਦੇ ਬੱਚੇ ਪੂਰੇ ਹੋ ਗਏ, ਬਾਕੀ ਗਾਵਾਂ ਬਚ ਗਈਆਂ, ਕਾਫੀ ਬਚ ਗਈਆਂ। ਬੱਚਿਆਂ ਨੂੰ ਕੱਢ ਰਹੇ JCB ਦੇ ਨਾਲ, ਲੋਕਾਂ ਨੇ ਬਹੁਤ ਸਹਿਯੋਗ ਦਿੱਤਾ, ਸਾਰਿਆਂ ਨੇ ਆ ਕੇ ਆ ਗਏ, ਉਸ ਵੇਲੇ ਪਹੁੰਚ ਗਏ ਆ। ਪੁਲਿਸ ਪ੍ਰਸ਼ਾਸਨ ਸਾਰੀ ਪਹੁੰਚ ਗਈ, CID ਵਾਲੇ ਉਸ ਵੇਲੇ ਪਹੁੰਚ ਗਏ ਆ। ਆ ਕੇ ਸਾਰਿਆਂ ਨੇ ਬੜੀ ਮਿਹਨਤ ਕਰਕੇ ਤਾਂ ਸਾਰਿਆਂ ਨੂੰ ਬਚਾਇਆ, ਕਾਫੀ ਪਸ਼ੂ ਬਚ ਵੀ ਗਏ ਆ।
ਹਰਿਆਣਾ ਵਿਖੇ ਇੱਥੇ ਢੱਕੀ ਰੋਡ ਤੇ ਜਿਹੜੀ ਗਊਸ਼ਾਲਾ ਸੀ, ਜਿਹਦੀ ਤਕਰੀਬਨ ਕਹਿ ਸਕਦੇ ਕਿ ਆਪਾਂ 35 ਤੋਂ 40 ਜਿਹੜੇ ਸੀ ਗਊ ਧਨ ਸੀਗਾ ਤੇ ਜਿਹੜੀ ਇੱਕ ਛੱਤ ਸੀ ਲੈਂਟਰ, ਜਿੱਥੇ ਗਊ ਧਨ ਖੜਾ ਸੀ, ਰੱਖਿਆ ਸੀ ਆਪਾਂ, ਤੇ ਉਹ ਲੈਂਟਰ ਡਿੱਗਣ ਨਾਲ ਤਕਰੀਬਨ ਬਹੁਤ ਵੱਡਾ ਨੁਕਸਾਨ ਤੇ ਬੜੀ ਦੁੱਖ ਦੀ ਗੱਲ ਹੈਗੀ ਕਿ ਜਦੋਂ ਵੀ ਸਾਨੂੰ ਜਿਸ ਵੇਲੇ ਸੁਨੇਹਾ ਲੱਗਿਆ, ਸਾਡੀ ਟੀਮਾਂ, ਸਾਡੇ ਵੈਟਰਨਰੀ ਡਿਪਾਰਟਮੈਂਟ, ਸਾਡਾ ਪ੍ਰਸ਼ਾਸਨ, ਸਾਰੇ ਅਸੀਂ ਪਹੁੰਚ ਗਏ ਸੀ ਤੇ ਅਸੀਂ ਵੀ ਸਵੇਰ ਦੇ ਇੱਥੇ ਆਏ ਹੋਏ ਹਾਂ। ਤੇ ਹਾਦਸਾ ਇੰਨਾ ਵੱਡਾ ਹੋਇਆ ਕਿ ਮੌਕੇ ਤੇ ਤਕਰੀਬਨ ਜਿਹੜੀਆਂ ਅਸੀਂ 20 ਤੋਂ 25 ਜਿਹੜੇ ਹੈਗੇ ਗਿਣਤੀ ਦੇ ਮੈਂ ਕਹੂੰਗਾ ਗਊ ਧਨ ਜਿਹੜੇ ਹੈਗੇ ਸੀ ਉਹ ਨਹੀਂ ਰਹੇ ਹੈਗੇ। ਤੇ ਬਾਕੀ ਉਪਰਾਲਾ ਚੱਲ ਰਿਹਾ, ਬਚਾਓ ਦੇ ਇਲਾਜ ਚੱਲ ਰਿਹਾ ਹੈਗਾ। ਤੇ ਹਜੇ ਵੀ ਦੋ ਚਾਰ ਜਿਹੜੇ ਹੈਗੇ ਗਊ ਧਨ ਉਹ ਲੈਂਟਰ ਥੱਲੇ ਦੱਬੇ ਹੋਏ ਨੇ। ਮਸ਼ੀਨਰੀ ਮੰਗਵਾ ਕੇ ਅਸੀਂ ਸਾਰਾ ਕੱਢ ਰਹੇ ਹਾਂ। ਤੇ ਅਸੀਂ ਪੂਰਾ ਜੋ ਵੀ ਵਿਧੀ ਮੁਤਾਬਕ, ਪਾਠ ਪੂਜਾ ਮੁਤਾਬਕ ਜੋ ਵੀ ਉਹਨਾਂ ਦਾ ਮਾਨ ਸਨਮਾਨ ਹੋਏਗਾ ਤੇ ਅਸੀਂ ਆਪਾਂ ਉਹ ਇਹਨਾਂ ਦੀ ਕਿਰਿਆ ਅਖੀਰਲੀ ਜਿਹੜੀ ਹੈਗੀ ਉਹ, ਸਾਰੇ ਪੂਰਾ ਹਰਿਆਣੇ ਵਾਸੀ ਸਾਡੇ ਨਾਲ ਨੇ ਤੇ ਸਾਰੇ ਅਸੀਂ ਰਲ ਕੇ ਅਸੀਂ ਉਹ ਕਰਾਂਗੇ।
ਸ਼ੁਰੂਆਤੀ ਕਾਰਨ ਕੀ ਪਤਾ ਲੱਗਾ ਸ਼ੈੱਡ ਡਿੱਗਣ ਦਾ ਕਾਰਨ?
ਇਹ ਸ਼ੈੱਡ ਡਿੱਗਣ ਦਾ ਕਾਰਨ ਇਹੀ ਜੋ ਲੋਕਾਂ ਨੇ ਸਾਨੂੰ ਦੱਸਿਆ ਕਿ ਕੁਝ ਦਿਨ ਪਹਿਲਾਂ ਦੀਵਾਰ ਦੇ ਨਾਲ ਕੁਝ ਬੂਟੇ ਸੀਗੇ, ਬੂਟੇ ਵੱਢ ਹੋਏ, ਸ਼ਾਇਦ ਉਹ ਜੜ੍ਹਾਂ ਵੀ ਬਾਹਰ ਕੱਢੀ ਗਈ, ਪਰ ਮਿੱਟੀ ਉਹ 'ਚ ਮੂਵ ਨਹੀਂ ਹੋਈ। ਬਰਸਾਤ ਹੋ ਗਈ, ਉਹ ਪਾਣੀ ਨੀਵਾਂ ਚਲਾ ਗਿਆ ਤੇ ਉਹੀ ਫਿਰ ਕੰਧ ਥੱਲੇ ਬੈਠ ਗਈ। ਉਹ ਲੈਂਟਰ ਤਾਂ ਪਏ ਨੂੰ ਹਜੇ ਤਕਰੀਬਨ ਸਾਲ ਡੇਢ ਸਾਲ ਹੀ ਹੋਇਆ ਸੀ। 5 ਇੰਚ ਦਾ ਲੈਂਟਰ ਪਿਆ, ਬੜਾ ਵਧੀਆ ਲੈਂਟਰ ਪਿਆ। ਦੀਵਾਰ ਬੈਠਣ ਦੇ ਨਾਲ ਹੀ ਜਿਹੜੇ ਸ਼ੈੱਡ ਥੱਲੇ ਸੀ, ਲੈਂਟਰ ਥੱਲੇ ਸੀ, ਗਊ ਧਨ ਸਾਰਾ ਸੀ, ਉਹ ਲੈਂਟਰ ਥੱਲੇ ਆ ਗਿਆ। ਜੀ।